ਸੋ ਨਿਹਾਲ। ਬੋਲੇ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਡੇ ਬਾਰੇ ਵੀਡੀਓ ਮੁੱਕ ਗਈ।
ਬੋਲੇ ਸੋ ਨਿਹਾਲ। ਆ ਜਾਓ, ਆ ਜਾਓ।
ਸੰਜੇ ਕਿੱਥੇ? ਸੰਜੇ ਨੂੰ ਬੁਲਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਿੰਦਰ ਰਾਸ਼ੀ, ਬਿੰਦਰ,
ਸਾਰੇ ਜਾਣੇ ਖੜ ਜਾਓ ਯਾਰ, ਭਾਈਚਾਰਾ, ਭਾਈਚਾਰਾ, ਸਾਰੇ ਖੜ ਜਾਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਆ ਬਾਈ, ਇੱਧਰ ਆ, ਮੈਨੇਜਰ ਸਾਹਿਬ ਦੇ ਨਾਲ ਆ ਜਾਓ ਜੀ, ਆ ਜਾਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਕੌਣ ਹੈ ਕੋਲੇ?
ਬੋਲੇ ਸੋ ਨਿਹਾਲ।
ਲੋਟਾ ਬਾਈ ਹੁਣ।
ਲਓ ਜੀ, ਬਹੁਤ ਵਧੀਆ ਮਾਣ ਬਖਸ਼ਿਆ ਸੇਠ ਸਾਹਿਬ ਜੀ ਨੇ ਤੇ ਬਾਬੂ ਜੀ ਤੇ ਸਾਰੇ ਜਾਣਦੇ ਆਪਾਂ। ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਆ ਜਾਂਦੇ ਬੁੜੀਆਂ ਨੂੰ ਇਕੱਠੀਆਂ ਕਰ ਜਾਂਦੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਠੀਕ ਹੈ ਜੀ, ਆ ਜਾਓ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਨਾ ਜੀ, ਬਸ, ਬਸ, ਬਸ।
ਚੱਲ ਬੋਲੇ ਸੋ ਨਿਹਾਲ। ਲਓ ਜੀ, ਇਕੱਠ ਬਹੁਤ ਹੈ ਤੇ ਜ਼ਬਰਦਸਤ ਸਵਾਗਤ ਹੋਇਆ ਉਰੇ, ਤੇ ਸਾਰੇ ਜਾਣਿਆਂ ਨੇ ਪਾਏ ਨੇ ਸਰੋਪੇ, ਤੇ ਜਿਨ੍ਹਾਂ ਜਿਨ੍ਹਾਂ ਨੇ ਸਰੋਪੇ ਪਾਏ ਨੇ ਸਾਰਿਆਂ ਦਾ ਮਾਣ ਆਦਰ, ਜੀ ਆਇਆਂ ਨੂੰ। ਤੇ ਹੈ 5 ਨੰਬਰ ਵਾਰਡ ਹੈ ਇਹ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਦੋਸਤਾਂ ਨੂੰ ਬੇਨਤੀ ਹੈ, ਤੇ ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ। ਠੰਡੇ ਠੰਡੇ ਚੱਲ ਰਹੇ ਨੇ, ਪਾਣੀ ਪੂਣੀ ਵੰਡਿਆ ਜਾ ਰਿਹਾ ਹੈ। ਤੇ ਹਾਂਜੀ, ਸਕੂਟਰੀ ਤੇ ਖਿੱਚ ਦੋ ਪਾਣੀ ਆ, ਪਾਣੀ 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 ਵਾਲੇ, ਪਾਣੀ ਵਾਲੇ, ਪਾਣੀ ਵਾਲੇ।